ਸਤਿ ਸ਼੍ਰੀ ਅਕਾਲ ਜੀ, Khabarnama ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਦੋ ਹਜ਼ਾਰ ਸਤਾਈ ਦਾ ਇੱਕ ਸਰਵੇ ਲੈ ਕੇ ਤੁਹਾਡੇ ਤੱਕ ਪਹੁੰਚੇ ਹਾਂ। ਹਾਲਾਂਕਿ ਦੋ ਹਜ਼ਾਰ ਸਤਾਈ ਲਈ ਹਰ ਇੱਕ ਪਾਰਟੀ ਤਿਆਰੀ ਕਰਦੀ ਨਜ਼ਰ ਆ ਰਹੀ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ bjp ਹੋਵੇ ਤੇ ਚਾਹੇ ਕਾਂਗਰਸ ਪਾਰਟੀ ਹੋਵੇ। ਇਸ ਤੋਂ ਇਲਾਵਾ ਚਾਰ ਹੋਰ ਵੀ ਪਾਰਟੀਆਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਬਣੀਆਂ ਹੋਈਆਂ ਨੇ, ਯਾਨੀ ਕਿ ਪਾਰਟੀਆਂ ਆਪੋ ਆਪਣਾ ਜ਼ੋਰ ਲਗਾਉਂਦੀਆਂ ਨਜ਼ਰ ਆ ਰਹੀਆਂ ਨੇ ਤੇ ਦੂਸਰੇ ਪਾਸੇ ਸਰਵੇ ਕੀ ਬੋਲ ਰਿਹਾ ਹੈ। ਹਾਲਾਂਕਿ ਸਰਵੇ ਜਿਹੜਾ ਇਹ ਕਰਵਾਇਆ ਜਾ ਰਿਹਾ ਹੈ, ਇਹ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ ਕਰਵਾਇਆ ਗਿਆ ਹੈ। ਕੀ ਕਹਿ ਰਿਹਾ ਹੈ ਪੰਜਾਬ ਦਾ ਸਰਵੇ, ਕਿਹੜੇ ਇਲਾਕਿਆਂ ਦੇ ਵਿੱਚ ਕਿੱਧਰ ਜਿਹੜੀ ਹੈ ਭਾਰੀ ਗਿਣਤੀ ਦੇ ਵਿੱਚ ਵੋਟਾਂ ਕਿਹਦੇ ਹਿੱਸੇ ਜਾਣਗੀਆਂ ਤੇ ਕੌਣ ਦੋ ਹਜ਼ਾਰ ਦੋ ਹਜ਼ਾਰ ਸਤਾਈ ਦਾ ਮੁੱਖ ਮੰਤਰੀ ਹੋਵੇਗਾ। ਜਿੱਥੇ ਹਰ ਇੱਕ ਚਿਹਰਾ ਆਪਣੇ ਆਪ ਨੂੰ ਮੁੱਖ ਮੰਤਰੀ ਦੱਸਦਾ ਨਜ਼ਰ ਆ ਰਿਹਾ ਹੈ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ bjp bjp ਹੋਵੇ। ਲੇਕਿਨ ਇਸ ਟਾਈਮ ਦਾ ਜਿਹੜਾ ਸਰਵੇ ਕਰਵਾਇਆ ਗਿਆ ਹੈ ਆਮ ਆਦਮੀ ਪਾਰਟੀ ਵੱਲੋਂ, ਇੱਕ ਨਾਰਥ ਇੰਡੀਆ ਇੰਡੀਅਨ ਨਾਮ ਦੀ ਕੋਈ ਕੰਪਨੀ ਹੈ, ਉਹਦੇ ਤੋਂ ਕਰਵਾਇਆ ਗਿਆ ਹੈ ਤੇ ਉਸ ਦੇ ਅਧੀਨ ਕਿਹੜੀ ਪਾਰਟੀ ਅੱਗੇ ਆ ਰਹੀ ਹੈ। ਜੇਕਰ ਗੱਲ ਕਰੀਏ ਫਿਰੋਜ਼ਪੁਰ, ਮੁਕਤਸਰ, ਫਾਜ਼ਿਲਕਾ, ਇਹਨਾਂ ਇਲਾਕਿਆਂ ਦੀ ਗੱਲ ਕਰੀਏ ਤਾਂ ਇਹਨਾਂ ਇਲਾਕਿਆਂ ਤੋਂ ਬਿਨਾਂ ਕਿੱਥੇ ਕਿੱਥੇ ਕਿਹੜੇ ਕਿਹੜੇ ਨਾਮ ਚਿਹਰੇ ਬੋਲਦੇ ਨਜ਼ਰ ਆ ਰਹੇ ਨੇ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੇ ਕਿਹਦੀ ਪਪੂਲੈਰਿਟੀ ਜ਼ਿਆਦਾ ਨਿਕਲ ਕੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ charnjeet singh channi ਜਿਹੜੇ ਪਹਿਲਾਂ ਉਨੱਤਰ ਫੀਸਦੀ ਸੀ, ਹੁਣ ਉਹ ਸੱਤਰ ਫੀਸਦੀ ਹੋ ਚੁੱਕੇ ਨੇ, ਯਾਨੀ ਕਿ ਚਰਨਜੀਤ ਚੰਨੀ ਦਾ ਚਿਹਰਾ ਉਨੱਤਰ ਤੋਂ ਸੱਤਰ ਫੀਸਦੀ ਤੱਕ ਪਹੁੰਚ ਚੁੱਕਾ ਹੈ। ਇਹ ਕਿਤੇ ਸੋਚਿਆ ਨਹੀਂ ਹੋਣਾ ਸੀ ਲੋਕਾਂ ਨੇ, ਕਿਉਂਕਿ ਉਨੱਤਰ ਤੋਂ ਸੱਤਰ ਚਲੇ ਗਏ ਨੇ charnjeet singh channi. ਹਾਲਾਂਕਿ ਉਹਨਾਂ ਨੂੰ ਜਾਤੀਵਾਦ, ਦਲਿਤ ਭਾਈਚਾਰੇ ਦੇ ਵਿੱਚ ਕਾਫੀ ਘੇਰਿਆ ਗਿਆ, ਕਾਫੀ ਉਹਨਾਂ ਦੇ ਉੱਤੇ ਵੱਖੋ ਵੱਖਰੇ ਇਲਜ਼ਾਮ ਲੱਗੇ, ਲੇਕਿਨ ਉਹਨਾਂ ਲੋਕਾਂ ਨੇ ਉਹਨਾਂ ਇਲਜ਼ਾਮਾਂ ਦੇ ਉੱਤੇ ਅਸਰ ਨਾ ਕਰਦਿਆਂ ਹੋਇਆ ਉਨੱਤਰ ਤੋਂ ਸੱਤਰ ਫੀਸਦੀ ਉਹਨਾਂ ਦਾ ਬੜਾਵਾ ਹੋ ਗਿਆ ਹੈ। ਦੂਸਰੇ ਪਾਸੇ ਕਰੀਏ ਗੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਪੰਜਾਬ ਦੇ ਜਿਹੜੇ ਭਗਵੰਤ ਸਿੰਘ ਮਾਨ ਨੇ ਉਹ ਉੱਥੇ ਦੇ ਉੱਥੇ ਹੀ ਖੜੇ ਨੇ, ਯਾਨੀ ਕਿ ਤੇਰਾਂ ਫੀਸਦੀ ਚਿਹਰੇ ਤੋਂ ਉੱਪਰ ਉਹਨਾਂ ਦਾ ਚਿਹਰਾ ਨਹੀਂ ਉੱਠ ਪਾਇਆ। ਪਹਿਲਾਂ ਵੀ ਸਰਵੇ 'ਚ ਤੇਰਾਂ ਹੀ ਬੋਲਦਾ ਸੀ ਤੇ ਅੱਜ ਵੀ ਤੇਰਾਂ ਹੀ ਬੋਲ ਰਿਹਾ ਹੈ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੜੇ ਹੁੱਲ ਹੁਲਾ ਕੇ ਬੋਲਦੇ ਨੇ ਕਿ ਦੋ ਹਜ਼ਾਰ ਸਤਾਈ ਕੇ ਤਾਂ ਬੱਤੀ ਦੇ ਵਿੱਚ ਵੀ ਬਣਾਂਗੇ।
ਉਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਪਹਿਲਾਂ ਉਹਨਾਂ ਦਾ ਚਿਹਰਾ ਦਸ ਫੀਸਦੀ ਸੀ ਤੇ ਹੁਣ ਤਿੰਨ ਫੀਸਦੀ ਵੱਧ ਚੁੱਕਾ ਹੈ, ਯਾਨੀ ਕਿ ਤੇਰਾਂ ਫੀਸਦੀ ਤੱਕ ਪਹੁੰਚ ਗਿਆ ਹੈ ਸੁਖਬੀਰ ਸਿੰਘ ਬਾਦਲ ਦਾ ਚਿਹਰਾ। ਤੇਰਾਂ ਫੀਸਦੀ ਚਿਹਰੇ ਦੀ ਪੋਲਰਟੀ ਜਿਹੜੀ ਹੈ, ਪਪੂਲੈਰਿਟੀ ਜਿਹੜੀ ਹੈ, ਸਾਹਮਣੇ ਨਿਕਲ ਕੇ ਆ ਰਹੀ ਹੈ। ਇਸ ਤੋਂ ਬਿਨਾਂ ਜੇ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹ ਸੇਮ ਸੇਮ ਫੀਸਦੀ ਤੇ ਚੱਲਦੇ ਨਜ਼ਰ ਆ ਰਹੇ ਨੇ। ਪ੍ਰਤਾਪ ਸਿੰਘ ਬਾਜਵਾ ਬਾਜਵਾ ਜਿਹੜੇ ਵਿਰੋਧੀ ਪਾਰਟੀ ਵਿਰੋਧੀ ਧਿਰ ਪਾਰਟੀ ਦੇ ਆਗੂ ਨੇ, ਜਿਨ੍ਹਾਂ ਦੇ ਸੱਤ ਫੀਸਦੀ ਚਿਹਰਾ ਸੀ, ਲੇਕਿਨ ਹੁਣ ਉਹਨਾਂ ਦਾ ਘਟ ਕੇ ਤਿੰਨ ਤੇ, ਯਾਨੀ ਕਿ ਤਿੰਨ ਫੀਸਦੀ ਆ ਚੁੱਕਾ ਹੈ। ਤੇ ਸਭ ਤੋਂ ਮੇਨ ਗੱਲ ਹੈ, ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਲੋਕਾਂ ਲਈ ਹਾਸਾ ਤੇ ਤਮਾਸ਼ਾ ਬਣੇ ਹੋਏ ਨੇ ਰਾਜਾ ਵੜਿੰਗ, ਜਿਨ੍ਹਾਂ ਦਾ ਇੱਕ ਪਰਸੈਂਟ ਫੀਸਦੀ ਚਿਹਰਾ ਲੋਕਾਂ ਦੇ ਸਾਹਮਣੇ ਆ ਰਿਹਾ ਹੈ। ਪਹਿਲਾਂ ਉਹਨਾਂ ਦਾ ਜਿਹੜਾ ਹੈ ਤਿੰਨ ਸੀ ਤੇ ਹੁਣ ਘਟ ਕੇ ਇੱਕ ਤੇ ਆ ਪਹੁੰਚਿਆ ਹੈ। ਯਾਨੀ ਕਿ ਸਭ ਤੋਂ ਜ਼ਿਆਦਾ ਇਸ ਟਾਈਮ charnjeet singh channi ਜਿਹੜੇ ਨੇ ਲੋਕਾਂ ਦੇ ਦਿਲਾਂ ਤੇ ਛਾਏ ਹੋਏ ਨੇ, ਕਿਉਂਕਿ ਤੁਹਾਨੂੰ ਦੱਸ ਦਈਏ ਜਿੱਥੇ ਸੀਟਾਂ ਦੀ ਗੱਲ ਕਰ ਲਈਏ, ਜਿੱਥੇ ਪੇਂਡੂ ਹਲਕੇ ਦੀ ਗੱਲ ਕਰ ਲਈਏ, ਸ਼ਹਿਰੀ ਹਲਕਿਆਂ ਦੀ ਗੱਲ ਕਰ ਲਈਏ, ਸੈਮੀ ਰੂਰਲ ਗੱਲ ਕਰ ਲਈਏ, ਪਿੰਡਾਂ ਦੀ, ਸ਼ਹਿਰੀ ਸੈਮੀ ਰੂਰਲ ਦੀ ਗੱਲ ਕਰ ਲਈਏ, ਜਿੱਥੇ ਸਭ ਤੋਂ ਜ਼ਿਆਦਾ ਜੇ ਪਿੰਡਾਂ ਪੇਂਡੂ ਜਿਹੜੇ ਪੇਂਡੂਆਂ ਦੇ ਪੇਂਡੂ ਏਰੀਏ ਆਉਂਦੇ ਨੇ, ਜਿਹੜੇ ਸੈਮੀ ਪੇਂਡੂ ਰੂਰਲ ਨੇ, ਉੱਥੇ ਅੱਸੀ ਤੋਂ ਪਚਾਸੀ ਫੀਸਦੀ ਚਰਨਜੀਤ ਚੰਨੀ ਦਾ ਚਿਹਰਾ, ਯਾਨੀ ਕਿ ਪਚਾਸੀ ਅੱਸੀ ਤੋਂ ਪਚਾਸੀ ਪਰਸੈਂਟ ਉਹਨਾਂ ਦੇ ਨਾਮ ਤੇ ਵੋਟਾਂ ਬੋਲਦੀਆਂ ਨਜ਼ਰ ਆ ਰਹੀਆਂ ਨੇ। ਜੇ ਗੱਲ ਕਰ ਲਈਏ ਸ਼ਹਿਰ ਤੇ ਅਰਧ ਸ਼ਹਿਰੀ ਦੀ, ਉੱਥੇ ਪਚਾਨਵੇਂ ਦੇ ਕਰੀਬ ਨੇ, ਲੇਕਿਨ ਉੱਥੋਂ ਜੇ ਸ਼ਹਿਰੀ ਤੋਂ ਜਿਹੜੇ ਨੇ ਪਚਾਨਵੇਂ ਦੇ ਕਰੀਬ ਨੇ, ਲੇਕਿਨ ਸ਼ਹਿਰੀ ਤੋਂ ਚਾਲੀ ਫੀਸਦੀ ਤੇ ਜਿਹੜੇ ਨੇ ਤੋਂ ਪੰਤਾਲੀ ਵੀ ਚੰਨੀ ਦੀ ਲਿਸਟ ਦੇ ਵਿੱਚ ਆਉਂਦੇ ਹੋਏ ਨਜ਼ਰ ਆ ਰਹੇ ਨੇ। ਅਰਧ ਸ਼ਹਿਰੀ ਜਿਹੜੇ ਨੇ ਉਹ ਬਾਈ ਬਾਈ ਦੇ ਕਰੀਬ ਸੀਟਾਂ ਜਿਹੜੀਆਂ ਉਹਨਾਂ ਦੀਆਂ ਬਣਦੀਆਂ ਨੇ, ਲੇਕਿਨ ਉਹਨਾਂ ਸੀਟਾਂ ਦੇ ਚਰਨਜੀਤ ਚੰਨੀ ਦਾ ਹਜੇ ਘੱਟ ਜਿਹੜਾ ਖਿਚਾਅ ਦਿਖਾਈ ਦੇ ਰਿਹਾ ਹੈ। ਯਾਨੀ ਕਿ ਕੁੱਲ ਮਿਲਾ ਕੇ charnjeet singh channi ਜਿਹੜੇ ਨੇ ਕਾਫੀ ਸਾਹਮਣੇ ਤੋਂ ਨਜ਼ਰ ਆਉਣੇ ਹੋਏ ਸ਼ੁਰੂ ਹੋ ਰਹੇ ਨੇ। ਸਭ ਤੋਂ ਵੱਡਾ ਸਵਾਲ ਇਹ ਬਣਿਆ ਹੋਏਗਾ ਕਿ charnjeet singh channi ਤੋਂ ਬਿਨਾਂ ਜੇਕਰ ਕਾਂਗਰਸ